ਨਵਰਾਤਰੇ ਸ਼ੁਰੂ ਹੁੰਦੇ ਨੇ, ਉੱਥੇ ਹੀ ਨਾਲ ਹੀ ਨਾਲ ਅੰਮ੍ਰਿਤਸਰ ਦੇ ਵਿੱਚ ਪ੍ਰਸਿੱਧ ਜਿਹੜਾ ਲੰਗੂਰ ਮੇਲਾ, ਉਹ ਵੀ ਸ਼ੁਰੂ ਹੋ ਜਾਂਦਾ ਹੈ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਬੜਾ ਹਨੂਮਾਨ ਮੰਦਿਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਨੂਮਾਨ ਦੇ ਰੂਪ ਦੇ ਵਿੱਚ ਝਾਕੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਤੇ ਇੱਥੇ ਬੜਾ ਹਨੂਮਾਨ ਮੰਦਿਰ ਹੈ ਜਿੱਥੇ ਨਤਮਸਤਕ ਹੁੰਦੀਆਂ ਨੇ ਸਵੇਰ ਅਤੇ ਸ਼ਾਮ ਪੂਰੇ ਗਿਆਰਾਂ ਦਿਨ ਦੁਸਹਿਰੇ ਤੱਕ ਇਹ ਝਾਕੀਆਂ ਜਿਹੜੀਆਂ ਬਣਦੀਆਂ ਨੇ, ਟੋਲੀਆਂ ਜਿਹੜੀਆਂ ਨੇ ਮੱਥਾ ਟੇਕਣ ਲਈ ਆਉਂਦੀਆਂ ਨੇ ਤੇ ਸ਼੍ਰੀ ਹਨੂਮਾਨ ਜੀ ਦੇ ਨਤਮਸਤਕ ਹੁੰਦੀਆਂ, ਸਵੇਰੇ ਸ਼ਾਮ ਜਿਹੜਾ ਮੱਥਾ ਟੇਕਦੇ ਨੇ ਪੂਰੇ ਆਪਣੇ ਰੂਪ ਦੇ ਵਿੱਚ ਹਨੂਮਾਨ ਜੀ ਦਾ ਰੂਪ ਲੈ ਕੇ ਜਿਹੜੇ ਇੱਥੇ ਪਹੁੰਚਦੇ ਨੇ। ਟੋਲੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੱਚਦੇ ਟੱਪਦੇ ਭੰਗੜਾ ਪਾਉਂਦੇ ਜਿਹੜੇ ਨੇ ਹਨੂਮਾਨ ਦੇ ਬਾਣੇ ਦੇ ਵਿੱਚ ਇੱਥੇ ਪਹੁੰਚਦੇ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਸ਼੍ਰੀ ਬੜਾ ਹਨੂਮਾਨ ਮੰਦਿਰ ਅੰਮ੍ਰਿਤਸਰ। ਤੇ ਇੱਕ ਚੀਜ਼ ਹੋਰ ਦੱਸ ਦਈਏ, ਪੂਰੇ ਵਰਲਡ ਦੇ ਵਿੱਚ ਵਾਹਿਦ ਇੱਕ ਇਹੀ ਮੰਦਿਰ ਹੈ ਜਿੱਥੇ ਇਹ ਲੰਗੂਰ ਮੇਲਾ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੰਗੂਰ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਨੇ ਕਾਫੀ ਦਿਨਾਂ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ ਸ਼੍ਰੀ ਦੁਰਗਿਆਣਾ ਮੰਦਿਰ ਤੇ। ਦੇਖ ਸਕਦੇ ਹੋ ਲਾਈਨਾਂ ਲਗਾ ਕੇ। ਇਹ ਬਾਹਰ ਦਾ ਦ੍ਰਿਸ਼ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਇਸ ਵਕਤ ਸ਼੍ਰੀ ਬੜਾ ਹਨੂਮਾਨ ਮੰਦਿਰ ਅੰਮ੍ਰਿਤਸਰ ਦੁਰਗਿਆਣਾ ਤੀਰਥ ਦੇ ਅੰਦਰ ਹੈ। ਮੇਲਾ ਪੂਰੇ ਗਿਆਰਾਂ ਦਿਨ ਜਿਹੜਾ ਇੱਥੇ ਚੱਲਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਵਕਤ ਸ਼੍ਰੀ ਬੜਾ ਹਨੂਮਾਨ ਮੰਦਿਰ ਅੰਮ੍ਰਿਤਸਰ ਤੋਂ। ਇਸ ਦੇ ਨਾਲ ਹੀ ਤੁਹਾਨੂੰ ਅੰਦਰ ਵੀ ਦਰਸ਼ਨ ਕਰਵਾਵਾਂਗੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ, ਜਿੱਥੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਨਤਮਸਤਕ ਹੁੰਦੇ ਨੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਜੋੜਾ ਘਰ ਹੈ ਜਿੱਥੇ ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅੰਦਰ ਜਾਇਆ ਜਾਂਦਾ ਹੈ। ਇਸ ਜਗ੍ਹਾ ਤੇ ਸੇਵਾਦਾਰ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਵਕਤ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ। ਭਾਜੀ ਕਿੱਥੋਂ ਆਏ ਜੇ?
ਅੰਮ੍ਰਿਤਸਰ ਤੋਂ।
ਇਹ ਪਹਿਲੀ ਵਾਰੀ ਬਣਾਇਆ ਬੱਚੇ?
ਪਹਿਲੀ ਵਾਰੀ।
ਕੀ ਕਿੰਨਾ ਕੁ ਉਤਸ਼ਾਹ ਰਹਿੰਦਾ ਹੈ ਜੀ?
ਬਹੁਤ ਜ਼ਿਆਦਾ ਉਤਸ਼ਾਹ, ਬਹੁਤ ਜ਼ਿਆਦਾ।
ਸੁਖਨਾ ਪੂਰੀ ਹੋਈ ਸੀ?
ਹਾਂਜੀ।
ਸੋ ਦੇਖ ਸਕਦੇ ਹੋ ਕਹਿੰਦੇ ਸੁਖਣਾ ਪੂਰੀ ਹੋਈ ਸੀ। ਇੱਕ ਹੋਰ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਜਿਹੜਾ ਲੰਗੂਰ ਦੇ ਰੂਪ ਦੇ ਵਿੱਚ। ਭਾਜੀ ਤੁਸੀਂ ਕਿੱਥੋਂ?
ਭਾਈ ਅੰਮ੍ਰਿਤਸਰ ਤੋਂ ਹੀ ਗਏ।
ਅੱਛਾ ਭਾਜੀ, ਸੁਖਣਾ ਪੂਰੀ ਹੋਈ ਕੋਈ?
ਵੈਸੇ ਬਣਾਇਆ ਭਾਜੀ, ਖੁਸ਼ੀ ਪਹਿਲੀ ਵਾਰੀ ਬਣਾਇਆ ਭਾਜੀ।
ਖੁਸ਼ੀ ਨਾਲ ਹੀ ਬਣਾਇਆ? ਪਹਿਲੀ ਵਾਰੀ ਬਣਾਇਆ? ਸੋ ਲੋਕ ਖੁਸ਼ੀ ਦੇ ਨਾਲ ਵੀ ਇੱਥੇ ਬੱਚਿਆਂ ਨੂੰ ਸਜਾਉਂਦੇ ਨੇ, ਲੰਗੂਰ ਬਣਾਉਂਦੇ ਨੇ। ਬੇਟਾ ਕੀ ਨਾਮ ਹੈ? ਕੀ ਨਾਮ ਹੈ ਤੁਹਾਡਾ?
ਪਹਿਲੀ ਵਾਰੀ ਬਣੇ ਹੋ? ਪਹਿਲੀ ਵਾਰੀ ਬਣੇ ਹੋ? ਕਿਸ ਤਰ੍ਹਾਂ ਦਾ ਲੱਗ ਰਿਹਾ? ਵਧੀਆ। ਅੱਛਾ ਲੱਗ ਰਿਹਾ। ਤੇ ਭੰਗੜਾ ਆਉਂਦਾ ਪਾਉਣਾ? ਪਾ ਕੇ ਵਿਖਾਓ ਫਿਰ। ਸੋ ਢੋਲ ਦੀ ਥਾਪ ਦੇ ਉੱਤੇ ਨੱਚਦੇ ਹੋਏ ਵੀ ਬੱਚੇ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਦੇਖ ਸਕਦੇ ਹੋ। ਤੇ ਅੰਦਰੋਂ ਵੀ ਦਰਸ਼ਨ ਕਰਵਾਉਂਦੇ ਆ ਕਿ ਜਿਹੜੀਆਂ ਟੋਲੀਆਂ ਨੇ ਕਿਸ ਤਰੀਕੇ ਦੇ ਨਾਲ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੀਆਂ ਨੇ। ਸ਼੍ਰੀ ਦੁਰਗਿਆਣਾ ਮੰਦਿਰ, ਸ਼੍ਰੀ ਬੜਾ ਹਨੁਮਾਨ ਮੰਦਿਰ ਮੌਜੂਦ ਹੈ ਇਸ ਵਕਤ ਅਸੀਂ, ਜਿੱਥੇ ਜਿਹੜੇ ਟੋਲੀਆਂ ਵੱਖਰੀਆਂ ਵੱਖਰੀਆਂ ਟੋਲੀਆਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਕਿੱਡੇ ਵੱਡੇ ਵੱਡੇ ਆਕਾਰ ਦੇ ਮੁਕਟ ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਇੱਕ ਹੋਰ ਹਨੁਮਾਨ ਜੀ ਦੇ ਰੂਪ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਬੱਚੇ ਖਾਸ ਕਰਕੇ ਜਿਹੜੇ ਨੇ ਉਹ ਬਣਦੇ ਨੇ। ਸੋ ਇਸ ਰਸਤੇ ਰਾਹੀਂ ਜਿਹੜੇ ਟੋਲੀਆਂ ਨੇ ਉਹ ਦਰਸ਼ਨ ਕਰਕੇ ਤੇ ਬਾਹਰ ਨੂੰ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੇ ਨੇ ਦਰਸ਼ਨ ਕਰਨ ਲਈ ਟੋਲੀਆਂ ਇੱਥੇ ਆਉਂਦੀਆਂ ਨੇ ਤੇ ਲੋਕ ਆਪਣੇ ਖੁਸ਼ੀ ਦੇ ਨਾਲ ਵੀ ਆਪਣੇ ਇਹ ਜਿਹੜੇ ਸਾਡੇ ਨਾਲ ਇੱਕ ਹਨੁਮਾਨ ਜੀ ਆਏ ਨੇ, ਕਾਫੀ ਪੁਰਾਣੇ ਟਾਈਮ ਤੋਂ ਬਣਦੇ ਆ ਰਹੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਜੈ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਬਣਦਿਆਂ?
ਮੈਨੂੰ ਅਠਵੰਜਾ ਸਾਲ ਹੋ ਗਏ ਨੇ, ਅਠਵੰਜਾ ਸਾਲ।
ਅਠਵੰਜਾ ਸਾਲ ਹੋ ਗਏ ਜੀ, ਇਹ ਲਗਾਤਾਰ ਬਣਦੇ ਆ ਰਹੇ ਹੋ।
ਹਨੂੰਮਾਨ ਸੇਵਕ ਸਭਾ ਇਹ ਲਗਾਤਾਰ ਬਣਦਾ ਪਿਆ ਹੈ।
ਕਿੰਨੀ ਉਮਰ ਸੀ ਜਦੋਂ ਸ਼ੁਰੂ ਕੀਤਾ ਇਹ ਬਣਨਾ?
ਮੈਂ ਕੋਈ ਹੈ ਪੰਜੀ ਕੁ ਸਾਲ ਦਾ ਹੈ।
ਸੋ ਦੇਖ ਸਕਦੇ ਹੋ ਪੱਚੀ ਸਾਲ ਦੀ ਉਮਰ ਸੀ ਜਦੋਂ ਦੇ ਬਣਨਾ ਸ਼ੁਰੂ ਕੀਤੇ ਤੇ ਅਠਵੰਜਾ ਸਾਲ ਲਗਾਤਾਰ ਹੋ ਗਏ ਨੇ ਇਹਨਾਂ ਨੂੰ ਬਣਦਿਆਂ ਹੋਇਆਂ। ਸੋ ਇਹ ਦੇਖ ਸਕਦੇ ਹੋ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਨੇ ਤੇ ਇਹ ਪੋਤਰੇ। ਦੇਖੋ ਦਾਦਾ, ਪੋਤਰਾ ਤੇ ਬੇਟਾ ਤਿੰਨੇ ਜਿਹੜੇ ਨੇ ਇੱਕੋ ਰੂਪ ਦੇ ਵਿੱਚ ਇੱਥੇ ਬਣ ਕੇ ਤੇ ਦਰਸ਼ਨ ਕਰਨ ਲਈ ਆਏ ਨੇ। ਬੜੀ ਵੱਡੀ ਗੱਲ ਹੈ। ਇਹ ਪਿਤਾ ਜੀ ਨੇ, ਇਹ ਪਿਤਾ ਜੀ ਨੇ, ਇਹ ਉਹਨਾਂ ਦੇ ਬੇਟਾ ਜੀ ਨੇ, ਇਹ ਉਹਨਾਂ ਦੇ ਬੇਟਾ ਜੀ ਨੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਆ ਮੂਰਤੀਆਂ ਜਿਹੜੀਆਂ ਨੇ ਚੱਲਦੀਆਂ ਆ ਰਹੀਆਂ ਨੇ। ਦਰਸ਼ਨ ਕਰਾਵਾਂਗੇ ਤੁਹਾਨੂੰ ਅੰਦਰ ਬੜਾ ਹਨੂਮਾਨ ਮੰਦਿਰ ਦੇ ਵੀ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਕਰਦੇ ਚਲੋ, ਚੱਲਦੇ ਚਲੋ। ਸੋ ਕਿਤੇ ਨਾ ਕਿਤੇ
ਵੀਰ ਬਜਰੰਗੇ, ਵੀਰ ਬਜਰੰਗੇ।
ਜੈ ਜੈਕਾਰਿਆਂ ਦੇ ਨਾਲ ਮੰਦਿਰ ਗੂੰਜ ਰਿਹਾ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਜੈਕਾਰਿਆਂ ਦੇ ਨਾਲ ਗੂੰਜ ਰਿਹਾ ਸਾਰਾ ਇਲਾਕਾ। ਹਨੂਮਾਨ ਜੀ ਦੇ ਦਰਸ਼ਨ ਵੀ ਕਰਾਵਾਂਗੇ ਇੱਕ ਵਾਰ। ਦਰਸ਼ਨ ਕਰਨ ਲਈ ਤਾਤਾ ਲੱਗਿਆ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਚੱਲ ਕੇ ਆਉਂਦੇ ਨੇ, ਆਪਣੀਆਂ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚਦੇ ਨੇ।
ਗਿਆਰਾਂ ਦਿਨ ਲਗਾਤਾਰ ਜਿਹੜਾ ਇੱਥੇ ਦਰਸ਼ਨ ਕਰਨਾ ਪੈਂਦਾ, ਸਵੇਰੇ ਸਵੇਰੇ ਸ਼ਾਮ, ਤੇ ਨਾਲ ਹੀ ਨਾਲ ਤੁਸੀਂ ਦੇਖ ਸਕਦੇ ਹੋ ਵੀ ਹਨੂਮਾਨ ਹਨੂਮਾਨ ਜੀ ਦੇ
ਬਹੁਤ ਜ਼ਿਆਦਾ ਕਰਾਊਡ।
ਹਨੂਮਾਨ ਜੀ ਦੇ, ਸੋ ਦੇਖ ਸਕਦੇ ਹੋ, ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਇਹ ਸ਼੍ਰੀ ਬੜਾ ਹਨੂਮਾਨ ਮੰਦਿਰ ਜੀ ਹੈ, ਜਿੱਥੇ ਲੋਕ ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ। ਦਰਸ਼ਨਾਂ ਦੇ ਲਈ ਤਾਤਾ ਲੱਗਾ ਹੋਇਆ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਪਣੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਤੇ ਇੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ, ਸ਼੍ਰੀ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸ਼੍ਰੀ ਰਾਮ ਜੀ ਦੇ ਜੈਕਾਰਿਆਂ ਦੇ ਨਾਲ ਪੂਰਾ ਮੰਦਿਰ ਜਿਹੜਾ ਹੈ ਉਹ ਗੂੰਜ ਉੱਠਦਾ ਹੈ। ਦੇਖ ਸਕਦੇ ਹੋ, ਜੈਕਾਰੇ ਲੱਗ ਰਹੇ ਨੇ। ਕੈਪ ਦੇਖ ਲੈ ਵੀ ਪਾਲਕੀ, ਮਹਾਰਾਜ ਦੀ ਪਾਲਕੀ ਵੀ ਦੇਖ ਸਕਦੇ ਹੋ, ਦਰਸ਼ਨ ਦੇ ਲਈ ਪਹੁੰਚਦੇ ਪਹੁੰਚਦੇ ਆ। ਸੋ ਹੋਰ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੋ, ਤਦ ਤੱਕ ਲਈ ਧੰਨਵਾਦ। ਜੈ ਸ਼੍ਰੀ ਰਾਮ।